ਹੈਲੋ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਨਮਸਤੇ, ਸਲਾਮ ਅਲੈਕਮ। ਮੈਂ ਜਸਵੰਤ ਸਿੰਘ ਸੋਹਲ ਅਤੇ ਤੁਸੀਂ ਵੇਖ ਰਹੇ ਹੋ ਮੇਰਾ ਅਤੇ ਤੁਹਾਡਾ ਆਪਦਾ ਚੈਨਲ Sohal real reaction. ਦੋਸਤੋ, ਕੱਲ੍ਹ 2 ਮਾਰਚ ਨੂੰ ਜਿਹੜਾ ਡੁੱਬਈ ਵਿੱਚ ਇੰਡੀਆ ਅਤੇ ਨਿਊਜ਼ੀਲੈਂਡ ਦਾ ਚੈਂਪੀਅਨ ਟਰਾਫੀ ਦਾ ਮੈਚ ਖੇਡਿਆ ਗਿਆ, ਉਸ ਮੈਚ ਦੇ ਵਿੱਚ ਇੰਡੀਆ ਨੇ ਨਿਊਜ਼ੀਲੈਂਡ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਹੈ। ਪਰ ਇਹ ਮੈਚ ਬਹੁਤ ਵਧੀਆ ਹੋਇਆ, ਬਹੁਤ ਫਸਵਾਂ ਮੈਚ ਹੋਇਆ ਹੈ। ਦੋਵਾਂ ਟੀਮਾਂ ਨੇ ਪੂਰੇ ਪੂਰੇ ਆਪਣੇ ਐਫਰਟ ਲਾਏ ਸੀ ਤੇ ਇਸ ਜ਼ੋਰ ਅਜ਼ਮਾਈ ਦੇ ਵਿੱਚ ਇੰਡੀਆ ਜਿੱਤ ਗਿਆ। ਪਰ ਇਹ ਨਹੀਂ ਕਹਿ ਸਕਦੇ ਕਿ ਨਿਊਜ਼ੀਲੈਂਡ ਟੀਮ ਮਾੜੀ ਆ, ਉਹਨੇ ਪੂਰੀ ਟੱਕਰ ਦਿੱਤੀ ਇੰਡੀਆ ਦੀ ਟੀਮ ਨੂੰ। ਸਟਾਰਟਿੰਗ ਦੇ ਵਿੱਚ ਇੰਡੀਆ ਦੇ ਭਾਵੇਂ ਤਿੰਨ ਵਿਕਟਾਂ 30 ਤੇ ਉੱਡ ਗਈਆਂ ਸਨ, ਪਰ ਇੰਡੀਆ ਨੂੰ ਉਹਦੇ ਮਿਡਲ ਆਰਡਰ ਨੇ ਸੰਭਾਲ ਲਿਆ, ਕਿਉਂਕਿ ਇੰਡੀਆ ਦੀ ਬੈਟਿੰਗ ਲਾਈਨ ਬਹੁਤ ਲੰਮੀ ਹੈ ਔਰ ਸਾਰੇ ਪਲੇਅਰ ਵੱਧ ਤੋਂ ਵੱਧ ਨੇ। ਕੱਲ੍ਹ ਜਿਵੇਂ ਰੋਹਿਤ ਸ਼ਰਮਾ, ਸ਼ੁਭਮਨ ਗਿੱਲ, ਵਿਰਾਟ ਕੋਹਲੀ ਦੀ ਬੈਟਿੰਗ ਫਲਾਪ ਹੋ ਗਈ, ਪਰ ਉਸ ਤੋਂ ਬਾਅਦ ਜਿਹੜੇ ਦੂਜੇ ਆਏ ਅਕਸ਼ਰ ਆਪਣਾ ਪਟੇਲ, ਫਿਰ ਸ਼੍ਰੇਯਸ ਅਈਅਰ ਤੇ ਆਪਣਾ ਜਡੇਜਾ ਤੇ ਪਾਂਡਿਆ, ਇਹ ਮਿਡਲ ਆਰਡਰ ਨੇ ਆਪਣਾ ਪੂਰੀ ਫਾਈਟ ਕਰਕੇ ਤੇ ਇੰਡੀਆ ਦੇ ਸਕੋਰ 249 ਤੱਕ ਪਹੁੰਚਾ ਦਿੱਤਾ ਸੀ। ਤੇ ਬਾਅਦ ਵਿੱਚ ਬੋਲਿੰਗ ਕਰਦੇ ਹੋਏ ਇੰਡੀਆ ਨੇ ਪੂਰੀ ਜ਼ੋਰ ਦੇ ਨਾਲ, ਯਾਨੀ ਕਿ ਇੰਡੀਆ ਦੀ ਸਪਿਨ ਬਾਜੀ ਦੇ ਅੱਗੇ, ਸਪਿਨਰਾਂ ਦੇ ਅੱਗੇ ਨਿਊਜ਼ੀਲੈਂਡ ਦੀ ਟੀਮ ਦੀ ਕੋਈ ਪੇਸ਼ ਨਹੀਂ ਗਈ ਤੇ ਉਹ ਇਸ ਸਕੋਰ ਤੱਕ ਪਹੁੰਚ ਨਹੀਂ ਸਕੀ ਤੇ ਇੰਡੀਆ ਨੇ ਉਸ ਨੂੰ ਆਪਣੇ ਟਾਰਗੇਟ ਤੋਂ ਪਹਿਲਾਂ ਹੀ ਆਊਟ ਕਰ ਦਿੱਤਾ। ਪਰ ਵੈਲ ਡਨ, ਦੋਵਾਂ ਟੀਮਾਂ ਵਾਸਤੇ ਸ਼ਾਬਾਸ਼। ਦੋਵਾਂ ਟੀਮਾਂ ਨੇ ਬਹੁਤ ਸੋਹਣੀ ਗੇਮ ਖੇਡੀ ਅਤੇ ਆਪਣੇ ਮੈਚ ਜਿੱਤਣ ਦੀ ਕੋਸ਼ਿਸ਼ ਕੀਤੀ, ਪਰ ਇਸ ਕੁਸ਼ਤੀ ਦੇ ਵਿੱਚ ਇੰਡੀਆ ਜਿੱਤ ਗਿਆ। ਹੁਣ ਕੱਲ੍ਹ 4 ਤਰੀਕ ਨੂੰ, ਯਾਨੀ ਕਿ ਔਰ 4 ਤਰੀਕ ਨੂੰ ਡੁੱਬਈ ਵਿੱਚ ਇੰਡੀਆ ਦਾ ਤੇ ਅਸਟ੍ਰੇਲੀਆ ਦਾ ਸੈਮੀ ਫਾਈਨਲ ਮੈਚ ਹੋਵੇਗਾ। ਹੁਣ ਤਾਂ ਮਿੱਤਰੋ ਉਹ ਗੱਲ ਆ, ਕੁੰਡੀਆਂ ਦੇ ਸਿੰਗ ਫਸਣਗੇ, ਕੋਈ ਨਿੱਤਰੂ ਵੜੇਵੇਂ ਖਾਣੀ। ਟੀਮਾਂ ਦੋਵੇਂ ਬਹੁਤ ਸਟਰੋਂਗ ਨੇ, ਪਲੜਾ 50-50 ਹੈ, ਕਿਸੇ ਪਾਸੇ ਵੀ ਰਿਜ਼ਲਟ ਜਾ ਸਕਦਾ ਹੈ। ਭਾਵੇਂ ਕਈ ਲੋਕ ਕਹਿੰਦੇ ਨੇ ਕਿ ਇੰਡੀਆ 21 ਹੈ ਜਾਂ ਅਸਟ੍ਰੇਲੀਆ 19 ਹੈ, ਕਈ ਕਹਿੰਦੇ ਨੇ ਇੰਡੀਆ 21 ਹੈ, ਅਸਟ੍ਰੇਲੀਆ 19 ਹੈ, ਪਰ ਮੈਂ ਕਹਿਣਾ ਹੈ ਇਹ ਮੁਕਾਬਲਾ 50-50 ਹੈ। ਦੋਵੇਂ ਟੀਮਾਂ ਪੂਰਾ ਜ਼ੋਰ ਲਾਉਣਗੀਆਂ ਫਾਈਨਲ 'ਚ ਜਾਣ ਦੀਆਂ। ਤੇ ਅੱਗੋਂ ਹੁਣ ਇਹ ਸਮਾਂ ਦੱਸੇਗਾ ਕਿ ਲੈ ਵੀ ਕਿਹੜੀ ਟੀਮ ਸੈਮੀ ਫਾਈਨਲ 'ਚ ਜਿੱਤ ਪ੍ਰਾਪਤ ਕਰਕੇ ਫਾਈਨਲ ਜਾਂਦੀ ਹੈ, ਪਰ ਇੰਡੀਆ ਦੇ ਹੌਸਲੇ ਬੁਲੰਦ ਨੇ।
ਔਰ ਉਹਨਾਂ ਦੇ ਕੋਲ ਚਾਰ ਸਪਿਨ ਗੇਂਦਬਾਜ਼ ਨੇ, ਜਿਹੜੀ ਉਹਨਾਂ ਦੀ ਮੇਨ ਇਸ ਵੇਲੇ ਤਾਕਤ ਹੈ। ਤੇ ਅਸੀਂ ਵੀ ਆਸ ਕਰਦੇ ਹਾਂ ਕਿ ਇੰਡੀਆ ਅਸਟ੍ਰੇਲੀਆ ਨੂੰ ਹਰਾ ਕੇ ਇੱਕ ਤਾਂ ਆਪਣਾ ਬਦਲਾ ਲਵੇ ਪਿਛਲਾ, ਤੇ ਇੱਕ ਅਸਟ੍ਰੇਲੀਆ ਨੂੰ ਹਰਾ ਕੇ ਉਹ ਫਾਈਨਲ 'ਚ ਪਹੁੰਚੇ। ਭਾਵੇਂ ਇਹ ਜਿਹੜਾ ਮੁਕਾਬਲਾ ਫਾਈਨਲ ਵਰਗਾ ਹੀ ਆ, ਇਹ ਮੁਕਾਬਲਾ ਤੁਸੀਂ ਸਮਝੋ ਫਾਈਨਲ ਤੋਂ ਫਾਈਨਲ ਪਹਿਲੋਂ ਫਾਈਨਲ ਹੋ ਰਿਹਾ। ਕਿਸੇ ਟਾਈਮ ਇੰਡੀਆ ਤੇ ਅਸਟ੍ਰੇਲੀਆ ਫਾਈਨਲ 'ਚ ਭਿੜਦੇ ਸੀ, ਲੇਕਿਨ ਇਸ ਵਾਰ ਉਹ ਸੈਮੀ ਫਾਈਨਲ 'ਚ ਭਿੜਨਗੇ। ਇਸ ਕਰਕੇ ਇਹ ਮੁਕਾਬਲੇ ਨੂੰ ਤੁਸੀਂ ਫਾਈਨਲ ਦਾ ਮੁਕਾਬਲਾ ਹੀ ਸਮਝੋ। ਤੇ ਇਸ ਤੋਂ ਬਾਅਦ ਜਿਹੜੀ ਵੀ ਟੀਮ ਜਿੱਤੇਗੀ, ਉਹ ਫਾਈਨਲ 'ਚ ਜਾਏਗੀ ਤੇ ਮੁਕਾਬਲਾ ਵਧੀਆ ਹੋਵੇਗਾ, ਮਜ਼ਾ ਆਏਗਾ ਮੈਚ ਦੇਖਣ ਦਾ। ਹਾਂ, ਇਹ ਨਾ ਹੋਵੇ ਕਿ ਕਿਸੇ ਟੀਮ ਦਾ ਉਧਰ ਯਾਨੀ ਦਿਨ ਮਾੜਾ ਹੋਵੇ ਤਾਂ ਉਹ ਫਾਈਟ ਨਾ ਕਰ ਸਕੇ, ਵਰਨਾ ਦੋਵੇਂ ਟੀਮਾਂ ਬਰਾਬਰ ਦੀਆਂ ਨੇ, ਪੂਰੀ ਫਾਈਟ ਹੋਵੇਗੀ, ਮੈਚ ਦੇਖਣ ਦਾ ਮਜ਼ਾ ਆਵੇਗਾ। ਪਰ ਮੈਂ ਕਹਿੰਦਾ ਕਿ ਸਾਡੀ ਇੰਡੀਆ ਦੀ ਟੀਮ ਜਿੱਤੇ, ਜਿੱਤ ਕੇ ਫਾਈਨਲ ਜਾਵੇ, ਫਾਈਨਲ 'ਚ ਜਿੱਤ ਕੇ ਇੰਡੀਆ ਚੈਂਪੀਅਨ ਟਰਾਫੀ ਲੈ ਕੇ ਆਵੇ। ਇਹ ਮੈਂ ਪਰਮਾਤਮਾ ਅੱਗੇ ਦੁਆ ਕਰਦਾ ਹਾਂ। ਤੇ ਦੋਸਤੋ, ਇਹਨਾਂ ਵਿਚਾਰਾਂ ਨੂੰ ਅੱਗੋਂ ਵੱਧ ਤੋਂ ਵੱਧ ਸਾਂਝਾ ਕਰੋ ਤੇ ਮੇਰੇ ਚੈਨਲ ਨੂੰ ਲਾਈਕ ਕਰੋ ਤੇ ਸਬਸਕ੍ਰਾਈਬ ਕਰੋ। ਸਤਿ ਸ੍ਰੀ ਅਕਾਲ।